ਅੱਜ ਬਹੁਤ ਹੀ ਪਾਵਨ ਪ੍ਰਸਤਵ ਦਿਹਾੜਾ ਹੈ ਕਿ ਅੱਜ ਦੇ ਦਿਨ ਸੰਤਨ ਸਤਗੁਰੂ ਭਾਨਪਾਲਨ ਦੇਵ ਜੀ ਮਹਾਰਾਜ ਸਤਸੂ ਪਾਤਸ਼ਾਹ ਉਹਨਾਂ ਦੁਆਰਾ ਕਰਤਾਰ ਸਾਹਿਬ ਉੱਥੇ ਬਹੁਤ ਲੰਬਾ ਸਮਾਂ ਮਹਾਰਾਜ ਜੀ ਨੇ ਆਪਣਾ ਜਿਹੜਾ ਅਕੀਲਾ ਸਮਾਸ ਸੀਸ ਜੀ ਕਰਕੇ ਉਪਤਿ ਕੀਤਾ ਔਰ 1539 ਈਸਵੀ ਨੂੰ ਸਤਗੁਰੂ ਜੀ ਉੱਥੇ ਜੋਤੀ ਜੋਤ ਸਮਾਏ ਸਨ ਸਤਪੁਰਾ ਦਾ ਜੋਤੀ ਜੋਤਿ ਤਿਹਾੜਾ ਸੱਚਖੰਡ ਸ੍ਰੀ ਦਰਬਾਰ ਮੰਦir ਸਾਹਿਬ ਔਰ ਸੰਪੂਰਨ ਸੰਸਾਰ ਵਿੱਚ ਬਹੁਤ ਹੀ ਸ਼ਰਧਾ ਔਰ ਸਤਾਰ ਸਹਿਤ ਮਨਾਇਆ ਜਾ ਰਿਹਾ ਹੈ ਸਤਪੁਰਾ ਦੇ ਚਰਨਾਂ ਤੇ ਕੋਟਾਨ ਕੋਟਵਾਰ ਨਮਸਕਾਰ ਹੈ ਔਰ ਕਿ ਸਤਪੁਰਾ ਨੇ ਸਾਨੂੰ ਸੁਨਹਿਰੀ ਕੇਸ਼ ਬਖਸ਼ਿਸ਼ ਕੀਤੇ ਹਨ ਧਰਮ ਦੀ ਪ੍ਰਕਰਣੇ ਨਾਮ ਜਪਣਾ ਪੰਥ ਛਕਣਾ ਸਾਨੂੰ ਸਾਰਿਆਂ ਨੂੰ ਉਹਨਾਂ ਪਰਮਪਰਾਂ ਨੂੰ ਪੇਸ਼ਾਨ ਕਰਦੇ ਚੱਲਦੇ ਹੋਣਾ ਆਪਨੇ ਜੀਵਨ ਨੂੰ ਸਫਲ ਕਰ ਲਈਏ ਕਰਨਾ ਚਾਹੀਦਾ ਔਰ ਪੰਤੀ ਸ਼ੋਰ ਦਿਹਾੜੇ ਨੂੰ ਬੁਖਰਾਖਦਿਆਂ ਹੋਇਆਂ ਹਰ ਸਾਲ ਦੀ ਤਰ੍ਹਾਂ ਬਾਬਾ ਬੁੱਢਾ ਸਾਹਿਬ ਯੋਗ ਚੌਂਕੀ ਸਾਹਿਬ ਦੇ ਰੂਪ ਵਿੱਚ ਜਥੇ ਦੇ ਰੂਪ ਵਿੱਚ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਤੋਂ ਪੈਦਲ ਚੱਲ ਕੇ ਗਵਾਲੀਅਰ ਦੇ ਕਿਲੇ ਤੱਕ ਜਾਇਆ ਕਰਦੇ ਸਨ ਔਰ ਗਵਾਲੀਅਰ ਦੇ ਕਿਲੇ ਦੇ ਉੱਪਰ ਕਰਮਾ ਕਰਕੇ ਉੱਥੋਂ ਦੇ ਜਿਹੜੇ ਮੇਨ ਦਰਵਾਜ਼ੇ ਤੇ ਨਮਸਕਾਰ ਕਰਕੇ ਬਾਬਾ ਜੀ ਵਾਪਸ ਆਇਆ ਕਰਦੇ ਸਨ ਕਿਉਂਕਿ ਧੰਨ ਗੁਰੂ ਹਰਕੁਮਤ ਸਾਹਿਬ ਜੀ ਮਹਾਰਾਜ ਉਸ ਵਕਤ ਗਵਾਲੀਅਰ ਦੇ ਕਿਲੇ ਦੇ ਅੰਦਰ ਮੌਜੂਦ ਸਨ ਉਸੇ ਪਰੰਪਰਾ ਨੂੰ ਉਸ ਪਵਿੱਤਰ ਯਾਦ ਨੂੰ ਤਾਜ਼ਾ ਕਰਦੇ ਹੋਏ ਹਰ ਸਾਲ ਦੀ ਤਰ੍ਹਾਂ ਸੇਵਾ ਵਾਲੇ ਮਹਾਂਪੁਰਖ ਸੰਤ ਬਾਬਾ ਜਗਤ ਸਿੰਘ ਜੀ ਖਡੂਰ ਸਾਹਿਬ ਵਾਲੇ ਉਹਨਾਂ ਵੱਲੋਂ ਕਮੇਟੀਆਂ ਜਥੇਬੰਦੀਆਂ ਸ਼ਾਮਲਿਤ ਹੋ ਕੇ ਦੁਆਰਾ ਫਰੰਟ ਤੱਕ ਕਮੇਟੀ ਔਰ ਸੰਗਤ ਦੇ ਸਹਿਯੋਗ ਨਾਲ ਉਸ ਪਰੰਪਰਾ ਨੂੰ ਯਾਦ ਕਰਦੇ ਹੋਏ ਚੌਂਕੀ ਸਾਹਿਬ ਪਰੰਪਰ ਹੁੰਦੀ ਜਾਂਦੀ ਹੈ ਜੋ ਵਕ ਵਕ ਪ੍ਰਾਮੋਤ ਹੁੰਦੀ ਹੋਈ ਗੁਰਦੁਆਰਾ ਦਾਤਾ ਬੰਦੀ ਸ਼ੋਰ ਵਾਲੀਗਰ ਦੇ ਕੇਲੇ ਵਿੰਕਤ ਅਸਮ ਬਣਦੀ ਹੈ ਔਰ ਉਹ ਫੇਰ ਵਾਪਸ ਨਤਕ ਦੇ ਦੇ ਰੋਤ ਵਿੱਚ ਬੰਦੀ ਛੋੜ ਦਿਹਾੜੇ ਦੇ ਸੰਬੰਧ ਵਿੱਚ ਵਾਪਸ ਇੱਥੇ ਸਤਖੰਡ ਸ਼੍ਰੀ ਹਰਮੰਦਰ ਸਾਹਿਬ ਪਹੁੰਚਦੀ ਹੈ ਔਰ ਅੱਜ ਸ਼੍ਰੀ ਅਕਾਲ ਸਹਿਬ ਜੀ ਤੋਂ ਅਰਦਾਸ ਕਰਕੇ ਉਸ ਚੌਂਕੀ ਸਾਹਿਬ ਜੀ ਦੀ ਆਰੰਭਤਾ ਕੀਤੀ ਗਈ ਹੈ ਸਭ ਜੀਆਂ ਸੰਗਤਾਂ ਨੂੰ ਇਹ ਬੇਨਤੀ ਹੈ ਕਿ ਆਪ ਸਭ ਚੌਂਕੀ ਸਾਹਿਬ ਜੀ ਦਾ ਸਤਕਾਰ ਜਿਹੜਾ ਹੈ ਉਹ ਕੀਤਾ ਜਾਵੇ ਚੌਂਕੀ ਸਾਹਿਬਤ ਸ਼ਾਮਿਲ ਹੋਇਆ ਜਾਵੇ ਔਰ ਜੋ ਉਹ ਮਹਾਨ ਸੇਵਾ ਬਰਮ ਗਿਆਨੀ ਪਾਪਾ ਬੁੱਢਾ ਸਾਹਿਬ ਜੀ ਨੇ ਕੀਤੀ ਹੈ ਉਹ ਉਹ ਉਹਨਾਂ ਨੂੰ ਯਾਦ ਕਰਦਿਆਂ ਹੋਇਆ ਸਾਨੂੰ ਸਾਰਿਆਂ ਨੂੰ ਇਹਨਾਂ ਸਾਰੇ ਇਸ ਭਗਮ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ ਹੈ ਰੈਗੂਲਰ ਟਿਕਾ ਹਾਲਾ ਇਸ ਜੀ ਤੋਂ 100 ਸਾਲਾਂ ਦੀ ਬਿਲਦੀ ਨੂੰ ਉਹਨੂੰ ਲੋਕ ਲਈ ਗਈ ਤੇ ਕਾਫੀ ਕੱਟੀ ਗਈ ਕਿ ਕੰਗੜਾ ਦੇ ਬਿਲੋਂ ਐਮਰਜੈਂਸੀ ਨੂੰ ਮੰਨਤਾ ਦਿੱਤੀ ਇਹਦੇ ਬਾਰੇ ਕੀ ਕਹਿੰਦੇ ਹੈ ਕੋਈ ਇਸ ਦੀ ਗੱਲ ਨਹੀਂ ਹੈ ਕਿ ਉਹ ਸਥਾਨ ਦੇ ਵਿੱਚ ਸਿੱਖਾਂ ਦੇ ਲੋੜ ਇਕ ਉਸ ਤੱਕ ਪਹਿਲੀ ਵਾਰ ਕੀਤਾ ਜਾ ਰਿਹਾ ਸਿੱਖਾਂ ਦੇ ਅਕਸ਼ ਨੂੰ ਵਿਗਾੜ ਕੇ ਪੇਸ਼ ਕੀਤਾ ਗਿਆ ਐਜੰਸੀ ਫਿਲਮ ਮੰਗਣਾ ਰਮੋਤ ਤੋਂ ਦੋ ਪਾਸਧਰੀ ਐਮਪੀ ਬਣੀ ਹੋਈ ਹੈ ਔਰ ਉਹਦੇ ਵਿੱਚ ਸਿੱਖਾਂ ਦੇ ਇਤਰਾਜ਼ ਕਰਨ ਤੇ ਉਸ ਨੂੰ ਰੋਕਿਆ ਗਿਆ ਪਰ ਜੋ ਬਿਲਕੁਲ ਹਕੀਕਤ ਹੈ ਜੋ ਬਿਲਕੁਲ ਤਸਵੀਰ ਹੈ ਪਾਇ ਚਸਪੰਦ ਇਖਾਰਾ ਜਿਨ੍ਹਾਂ ਨੇ ਕਾਮ ਦਾ ਬਹੁਤ ਵੱਡਾ ਕਾਰਜ ਉਸ ਵੇੜ ਕੀਤਾ 25000 ਤੋਂ ਜ਼ਿਆਦਾ ਪੰਜਾਬ ਦੇ ਸਿੱਖ ਨੌਜਵਾਨ ਉਹਨਾਂ ਨੂੰ ਚੁੱਕ ਕੇ ਉਸਨੂੰ ਕਾਬੂ ਬਿਰਾ ਕੇ ਉਹਨਾਂ ਦਾ ਸੰਸਕਾਰ ਕੀਤਾ ਗਿਆ ਸੰਨ ਕੋ ਸਾਰੇ ਜਿਹੜੇ ਅੰਕੜੇ ਸਨ ਉਹ ਉਹਨਾਂ ਨੇ ਲੱਭ ਕੇ ਸਬੂਤਾਂ ਸਖਤ ਦੇਸ਼ ਦਿੱਤੇ ਗਏ ਔਰ ਪਾਸ ਤੋਂ ਸਰਕਾਰਾਂ ਵੱਲੋਂ ਉਹਨਾਂ ਨੂੰ ਤਕਰੀਰ ਦਿੱਤਾ ਗਿਆ ਕਿ ਉਹਨਾਂ ਤੋਂ ਫਿਲਮ ਬਣੀ ਉਹਦੇ ਵਿੱਚ ਅਸ਼ੈਦ ਵਿੱਚ ਪਤਾ ਲੱਗ ਕਿ 125 ਜਾਬਰਾ ਕੱਟ ਜਿਹੜੇ ਸਨ ਉਹ ਲਾਏ ਗਏ ਨੇ ਔਰ ਇਹ ਸਿੱਖਾ ਦੇ ਨਾਲ ਬਹੁਤ ਵੱਡੀ ਹਿੰਦੁਸਤਾਨ ਦੇ ਵਿੱਚ ਨਾ ਇਨਸਾਫੀ ਹੈ